ਮੈਂ ਕਿਹਾ ਵੀ ਚਲੋ ਤੁਹਾਨੂੰ ਰਾਤ ਦੀ ਵੀ ਲੁੱਕ ਵਿਖਾ ਦਿੰਨੀ ਆ ਸਾਡੇ ਘਰ ਦੀ। ਇਹ ਸਾਡੀ ਆ ਲੋਬੀ, ਆ ਸਾਡਾ ਫਸਟ ਰੂਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ? ਆਸ ਕਰਦੇ ਹਾਂ ਵੀ ਤੁਸੀਂ ਵਧੀਆ ਹੋਵੋਗੇ। ਤੇ ਤੁਸੀਂ ਬਲੌਗ 'ਚ ਕਮੈਂਟ ਕਰਨ ਦੇ ਵੀ ਆਪਣਾ ਹੋਮ ਟੂਰ ਕਰਵਾਓ, ਤੇ ਅੱਜ ਅਸੀਂ ਕਰਵਾਉਂਦੇ ਆ ਤੁਹਾਨੂੰ ਆਪਣਾ ਹੋਮ ਟੂਰ। ਤੇ ਆਜੋ, ਸਟਾਰਟਿੰਗ ਮੈਂ ਪੌਦੇ ਲਾਏ ਹੋਏ ਆ।
ਤੇ ਕੁਝ ਪੌਦੇ ਵਿੱਚੋਂ ਗਰਮੀ ਕਰਕੇ ਸੁੱਕ ਗਏ ਨੇ, ਉਹ ਦੁਬਾਰਾ ਲਾਉਣੇ ਪੈਣੇ ਆ।
ਹਾਂਜੀ, ਇਹ ਨਾ ਬਾਰਿਸ਼ ਪੈਂਦੀ ਰਹੀ ਹੈ ਤੇ ਕਈ ਬੂਟੇ ਮਤਲਬ ਨਹੀਂ ਵਧੀਆ ਰਹੇ। ਤੇ ਬਾਕੀ ਆਪਾਂ ਸਟਾਰਟਿੰਗ 'ਚ ਸਾਡਾ ਜਿਹੜਾ ਵਿਹੜਾ ਆ ਜਾਂਦਾ ਤੇ ਇਧਰੋਂ ਹੀ ਆਪਣੇ ਪੌਦੇ ਵਿਖਾਉਂਦੇ ਆ ਤੁਹਾਨੂੰ। ਬਾਕੀ ਆ ਜਿਹੜੀ ਮੈਂ ਵੇਲ ਲਾਈ ਹੋਈ ਸੀ, ਤੇ ਇਹ ਦੋ ਰੰਗ ਦੇ ਫਲਾਵਰ ਦਿੰਦੀ ਆ। ਇੱਕ ਆਹ ਫਲਾਵਰ ਆ ਤੇ ਇੱਕ ਆਹ ਫਲਾਵਰ, ਇੱਕ ਵਾਈਟ ਹੈ ਤੇ ਇੱਕ ਮਜੰਟਾ ਵਾ।
ਡਬਲ ਸ਼ੇਡ ਵਾਲੇ ਆ ਨਾ।
ਹਾਂਜੀ, ਤੇ ਬਾਕੀ ਆਹ ਰੌਂਡ ਵਿਖਾਇਓ ਕਿੱਦਾਂ।
ਰਾਉਂਡ ਫਿਲਹਾਲ ਆਰਟੀਫਿਸ਼ਲ ਆ। ਇਹ ਡੈਡੀ ਹੁਣਾਂ ਨੇ ਆਪਣਾ ਦੇਸੀ ਜੁਗਾੜ ਲਾ ਕੇ ਬਣਾਇਆ, ਕਿਉਂਕਿ ਵੇਲ ਅ, ਵੱਧ ਜ਼ਿਆਦਾ ਗਈ ਵੇਲ, ਤੇ ਮਕੈਨਿਕ ਨੂੰ ਕਹਿ ਰੱਖਿਆ ਵਾ, ਉਹ ਆਂਦਾ ਵੀ ਥੋੜਾ ਕੁ ਟਾਈਮ ਰੋਕ ਕੇ, ਜੇ ਕੋਈ ਕੰਮ ਜ਼ਿਆਦਾ ਚੱਲਣ ਡਿਆ, ਉਸ ਤੋਂ ਬਾਅਦ ਲੋਹੇ ਦਾ ਐਂਗਲ ਉੱਪਰ ਬਣੇਗਾ, ਉਹ ਬਣਾ ਦੇਗਾ ਆਂਦਾ।
ਹਾਂਜੀ ਹਾਂਜੀ, ਤੇ ਉਹ ਵੀ ਜਦੋਂ ਅਸੀਂ ਬਣਾਵਾਂਗੇ ਫਿਰ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਬਾਕੀ ਮੈਨੂੰ ਨਾ ਵੇਲ ਲਾਈ ਨੂੰ ਹਜੇ ਛੇ ਕੁ ਮਹੀਨੇ ਹੋਏ ਆ ਤੇ ਕਿੰਨੀ ਇਹਦੀ ਗਰੋਥ ਹੋ ਗਈ ਆ ਵੇਖੋ, ਤੇ ਨਾਲੇ ਕਿੱਡੀ ਸੋਹਣੀ ਲੱਗਦੀ ਆ। ਹੁਣ ਜਿਹੜਾ ਵੀ ਸਾਡੇ ਘਰ ਆਉਂਦਾ ਵਾ ਉਹ ਪਹਿਲਾਂ ਪੁੱਛਦਾ ਵਾ ਆਣ ਕੇ ਵੀ ਇਹ ਵੇਲ ਕਦੋਂ ਕੁ ਦੀ ਲਾਈ ਆ ਤੇ ਕਿੱਡੀ ਸੋਹਣੀ ਲੱਗਦੀ ਆ। ਤੇ ਨਾਲ ਮੈਂ ਸੰਤਰਿਆਂ ਦੇ ਬੂਟੇ ਲਾਏ ਆ, ਇਹਨਾਂ ਨੂੰ ਵੇਖੋ ਫਲ ਪਿਆ ਵਾ। ਤੇ ਸੰਤਰਿਆਂ ਦੇ ਬੂਟੇ ਵੈਸੇ ਤਾਂ ਅਸੀਂ ਹਵੇਲੀ 'ਚ ਵੀ ਲਾਏ ਆ, ਹੋਰ ਵੀ ਫਰੂਟਾਂ ਦੇ ਬੂਟੇ ਲੱਗੇ ਆ, ਪਰ ਮੈਨੂੰ ਇਹ ਵੀ ਮੈਂ ਘਰ ਵਿੱਚ ਲਾਵਾਂ ਤੇ ਜਿਹੜੀ ਹਰਿਆਲੀ ਆ ਨਾ ਉਹ ਮੈਨੂੰ ਬੜੀ ਹੀ ਵਧੀਆ ਲੱਗਦੀ ਆ।
ਤੇ ਗੁਰਲੀਨ ਨੂੰ ਵੈਸੇ ਵੀ ਜਿਹੜਾ ਵਾ ਹਰਿਆਵਲ ਬਹੁਤ ਪਸੰਦ ਆ ਤੇ ਪੌਦਿਆਂ ਦੀ ਇਹ ਬਹੁਤ ਸ਼ੌਕੀਨ ਆ। ਕਿਤੇ ਵੀ ਆਪਾਂ ਜਾਂਦੇ ਵੀ, ਇੱਕ ਤੁਹਾਨੂੰ ਪਤੇ ਦੀ ਗੱਲ ਦੱਸਦਾ, ਤੇ ਰਸਤੇ 'ਚ ਜੇ ਕਿਤੇ ਨਰਸਰੀ ਕੋਈ ਵੀ ਆ ਜਾਏ ਨਾ ਰੋਡ ਦੇ ਉੱਪਰ, ਤੇ ਗੁਰਲੀਨ ਦੀ ਜਾਨ ਤੇ ਬਣ ਜਾਂਦੀ ਆ। ਇਹਨੇ ਕਹਿਣਾ ਹੁੰਦਾ ਵੀ
ਮੈਨੂੰ ਇਹ ਹੁੰਦਾ ਵਾ ਵੀ ਉੱਥੇ ਵੇਖੀਏ ਵੀ ਹੋਰ ਕਿਹੜਾ ਨਵਾਂ ਆਇਆ ਪਲਾਂਟ, ਤੇ ਉਹ ਮੈਂ ਆਪਣੇ ਘਰ ਛੇਤੀ ਲਾਣਾ।
ਤੇ ਇੱਕ ਗੁਰਲੀਨ ਆ ਥੱਲੇ ਬਾਰੇ ਵੀ ਦੱਸਿਓ, ਆ ਜਿਹੜੇ ਆਲੇ ਦੁਆਲੇ ਤੁਸੀਂ ਰਾਉਂਡ ਬਣਾਏ ਆ, ਕਿੱਦਾਂ ਬਣਾਏ?
ਹਾਂਜੀ, ਆਹ ਜਿਹੜੇ ਰਾਉਂਡ ਬਣਾਏ ਆ ਮੈਂ ਖੁਦ ਬਣਾਏ ਆ।
ਇਹ ਹੱਥਾਂ ਦੀ ਕਾਰੀਗਰੀ ਆ, ਸਾਡਾ ਮਿਸਤਰੀ ਵੀ ਖੁਦ ਹੀ ਆ ਗੁਰਲੀਨ।
ਇਹ ਮੈਂ ਬਲੌਕ ਪਾਇਆ ਵੀ ਹੋਣਾ ਮੇਰੇ ਹਿਸਾਬ ਨਾਲ ਜਦੋਂ ਇਹ ਬਣਾਇਆ ਸੀ ਮੈਂ, ਤੇ ਬਾਅਦ 'ਚ ਜਦੋਂ ਘਰ ਨੂੰ ਪੇਂਟ ਹੋਇਆ ਤੇ ਨਾਲ ਨਾਲ ਹੀ ਇਹਨਾਂ ਨੂੰ ਮੈਂ ਪੇਂਟ ਕਰਵਾਤਾ।
ਕਿਉਂਕਿ ਇਹ ਔਖਾ ਬੜਾ ਬਣਿਆ, ਮੈਂ ਇਹਨੂੰ ਮਨਾ ਕਰਦਾ ਨਾ ਕਰ, ਫਰਸ਼ ਪੈ ਚੁੱਕਾ ਹੈ ਤੇ ਇਹਨੇ ਫਰਸ਼ ਤੋੜ ਕੇ ਖੁਦ ਜਿਹੜਾ ਵਾ ਇਹ ਚੀਜ਼ਾਂ ਮਤਲਬ ਪੌਦਿਆਂ ਲਈ ਤਿਆਰ ਕੀਤੀਆਂ ਨੇ।
ਪਰ ਅੱਜ ਮੈਨੂੰ ਪੌਦੇ ਏਡੇ ਵਧੀਆ ਲੱਗਦੇ ਕਿਉਂਕਿ ਮੈਂ ਜਦੋਂ ਸਟਾਰਟਿੰਗ ਇਹ ਪੌਦੇ ਲਾਏ ਸੀ ਨਾ ਤੇ ਨਿੱਕੇ ਨਿੱਕੇ ਸੀ, ਤੇ ਅੱਜ ਜਦੋਂ ਮੈਂ ਵੱਡੇ ਹੋਏ ਵੇਖਦੀ ਆ ਨਾ ਸਵੇਰੇ, ਮੇਰੀ ਸਵੇਰ ਤੋਂ ਇਹੋ ਰੂਟੀਨ ਹੁੰਦੀ ਆ ਵੀ ਜਦੋਂ ਮੈਂ ਉੱਠਣਾ ਤੇ ਬੁਰਸ਼ ਕਰਨਾ, ਨਾਲ ਨਾਲ ਮੈਂ ਪੌਦਿਆਂ ਨੂੰ ਵੇਖਣਾ। ਇਹਨਾਂ ਨੂੰ ਵੇਖ ਕੇ ਤੇ ਫਿਰ ਮੈਂ ਮਤਲਬ ਮੈਨੂੰ ਚਿਹਰਾ ਹੀ ਮੇਰਾ ਜਿਹੜਾ ਵਾ ਵੀ ਅਲੱਗ ਜਿਹੀ ਮੂਵਮੈਂਟ ਹੋ ਜਾਂਦੀ ਹੈ ਫਿਰ।
ਤੇ ਬਾਕੀ ਸਾਰੇ ਭੈਣ ਭਰਾ ਤੁਸੀਂ ਵੀ ਭਾਵੇਂ ਇੱਕ ਇੱਕ ਦੋ ਦੋ ਘਰ 'ਚ ਜ਼ਰੂਰ ਪੌਦੇ ਲਾਇਆ ਕਰੋ, ਇਹਨਾਂ ਨਾਲ ਗੁੱਡ ਐਨਰਜੀ ਆਉਂਦੀ ਆ।
ਹਾਂਜੀ, ਤੇ ਬਾਕੀ ਸਾਡੀ ਇੱਧਰ ਆ ਹਵੇਲੀ, ਉਹ ਵੀ ਤੁਹਾਨੂੰ ਫੇਰ ਕਿਤੇ ਵਿਖਾਵਾਂਗੇ। ਤੇ ਆਹ ਸਾਡੇ ਲੱਗੇ ਆ ਬਾਈਕ ਤੇ ਐਕਟਿਵਾ, ਜਿੱਥੇ ਅਸੀਂ ਰੋਜ਼ ਡੇਲੀ ਜਾਂਦੇ ਆ।
ਜਿਹੜੇ ਕਿ ਸਾਡੇ ਜੀਵਨ ਸਾਥੀ ਨੇ ਵੀ, ਜਿਹੜੇ ਸਾਨੂੰ ਜਿੱਥੇ ਵੀ ਕਹੀਏ ਉਹ, ਹਾਂ, ਕਿਉਂਕਿ ਜਿੱਥੇ ਵੀ ਸਾਨੂੰ ਪਹੁੰਚਾਉਣ ਵਾਲੇ ਇਹੋ ਹੀ ਖੜਦੇ ਆ।
ਇਹ ਵੀ ਸਾਡੀ ਫੈਮਿਲੀ ਦਾ ਹਿੱਸਾ ਹੈ। ਹਾਂਜੀ, ਤੇ ਇੱਧਰ ਸਾਡਾ ਬਾਹਰਲਾ ਬਾਥਰੂਮ
ਤੇ ਹਵੇਲੀ, ਹਾਂਜੀ, ਇਹ ਬਾਥਰੂਮ ਆ ਤੇ ਬਾਕੀ ਜਿੱਦਾਂ ਗੁਰਲੀਨ ਨੇ ਦੱਸਤਾ ਸਾਡੀ ਨਾਲ ਹੀ ਹਵੇਲੀ ਆ। ਇਹ ਤੁਹਾਨੂੰ ਫੇਰ ਕਿਸੇ ਦਿਨ ਪੂਰਾ ਪ੍ਰੋਪਰ ਦਿਖਾ ਲਾਂਗੇ।
ਵਿਖਾ ਦਿਓ ਥੋੜੀ ਜਿਹੀ।
ਇੱਥੇ ਆਪਾਂ ਪਸ਼ੂ ਰੱਖੇ ਹੋਏ ਨੇ।
ਹਾਂਜੀ, ਤੇ ਬਾਕੀ ਜਿਹੜਾ ਵਾ ਆਪਾਂ ਇੱਥੇ ਪੇਂਟ ਨਹੀਂ ਕਰਵਾਇਆ ਸੀ, ਟੈਕਸਚਰ ਕਰਵਾਇਆ ਹੋਇਆ ਵਾ। ਅਸੀਂ ਕਿਹਾ ਵੀ ਵੇਖੋ ਵੀ ਟੈਕਸਚਰ ਤਾਂ ਕਰਵਾਇਆ ਵੀ ਆਂਦੇ ਪੱਟੀ ਜਿਹੜੀ ਫੁੱਲ ਜਾਂਦੀ ਆ, ਸਲਾਬ ਹੋ ਜਾਂਦੀ ਆ, ਤੇ ਅਸੀਂ ਕਿਹਾ ਵੀ ਜੇ ਅਸੀਂ ਕੰਮ ਕਰਵਾਉਣਾ ਵਾ ਕਿਉਂ ਵੀ ਅਸੀਂ ਅਲੱਗ ਕਰਵਾਈਏ ਥੋੜਾ ਜਿਹਾ, ਤੇ ਜਿਹੜੀ ਮਤਲਬ ਇਹਦੀ ਦੇਖ ਕੇ ਵਧੀਆ ਹੋ ਜੇ।
ਹਾਂਜੀ,
ਤੇ ਕਰਵਾਈ ਨੂੰ ਉਹਦਾ ਛੇ ਮਹੀਨੇ ਹੋ ਗਿਆ, ਹਜੇ ਤੱਕ ਤੇ ਰਿਜ਼ਲਟ ਸਹੀ ਆ। ਤੇ ਉਦਾਂ ਤੇ ਉਹ ਆਂਦੇ ਸੀ ਵੀ ਕਮ ਸੇ ਕਮ ਬਹੁਤਾ ਨਹੀਂ ਤੇ ਪੰਜ ਸਾਲ ਕਿਤੇ ਨਹੀਂ ਇਹ ਜਾਂਦਾ ਹੈਗਾ।
ਤੇ ਬਾਕੀ ਦੇਖਾਂਗੇ ਹੁਣ ਸਮੇਂ ਦੇ ਨਾਲ ਇਹਦਾ ਰਿਜ਼ਲਟ ਕੀ ਆ।
ਹਾਂਜੀ, ਤੇ ਤੁਸੀਂ ਸਾਰੇ ਜਾਣੇ ਇਹ ਵੀ ਦੱਸਿਓ ਵੀ ਤੁਹਾਨੂੰ ਮਤਲਬ ਕਿੱਦਾਂ ਦਾ ਕਲਰ ਲੱਗਾ। ਇਹ ਜਿਹੜਾ ਕਲਰ ਮੈਂ ਕਰਵਾਇਆ ਹੈ, ਇਹ ਮੇਰੀ ਪਸੰਦ ਦਾ ਵਾ। ਤੇ ਆਹ ਜਿਹੜੀਆਂ ਲੀਕਾਂ ਪਹਿਲਾਂ ਨਹੀਂ ਹੈਗੀਆਂ, ਪਲਸਤਰ ਜਿਹੜਾ ਸੀ ਨਾ ਪਹਿਲਾਂ ਸਾਫ਼ ਹੀ ਹੋਇਆ ਸੀ, ਤੇ ਇਹ ਜਿਹੜੀਆਂ ਲੀਕਾਂ ਵਾ ਮੈਂ ਪਵਾਈਆਂ ਵਾ।
ਇਹ ਵੀ ਡਿਸਾਈਡ ਗੁਰਲੀਨ ਨੇ ਡਿਜ਼ਾਈਨ ਕੀਤਾ ਹੈ।
ਹਾਂਜੀ, ਤੇ ਆਹ ਸਾਡੀ ਆ ਜਾਓ ਸਟਾਰਟਿੰਗ ਸਾਡੀ ਆ ਆ
ਆ ਸਾਡੀ, ਮੇਰੀ ਵੀ ਦੱਸ ਦਿਓ ਨਾ ਜਿਹੜੀ ਫੇਵਰਟ ਆ। ਆ ਜਿਹੜੀ ਸਾਡੀ ਆ ਵਾਸ਼ ਬੇਸਿਨ, ਇਹ ਮੇਰੀ ਫੇਵਰਟ ਆ ਕਿਉਂਕਿ ਇੱਥੇ ਮਿਨਰ ਲੱਗਾ ਵਾ ਤੇ ਕਾਰਨ ਇਹ ਆ ਵੀ ਮੈਨੂੰ ਇੱਥੇ ਪੱਗ ਬੰਨਣ ਦਾ ਬੜਾ ਮਜ਼ਾ ਆਉਂਦਾ ਵਾ ਬਾਹਰ ਆ ਤੇ ਵਧੀਆ ਲੱਗਦਾ ਇੱਥੇ ਬੰਨਣਾ, ਤੇ ਕਲੈਰਿਟੀ ਦੇ ਵਿੱਚ ਉੱਦਾਂ ਵੀ ਬੜਾ ਵਧੀਆ ਇੱਥੇ ਪੱਗ ਬੰਨਣ ਦਾ ਨਜ਼ਾਰਾ ਆਉਂਦਾ।
ਬਾਕੀ ਸਾਰਾ ਘਰ ਮੇਰਾ ਵਾ ਤੇ ਸਿਰਫ ਇਹ ਵਾਸ਼ ਬੇਸਿਨ ਹੀ ਇਹਨਾਂ ਦੀ ਆ।
ਚਲੋ thank you ਜੀ।
ਇਹ ਵੈਸੇ ਮਖੌਲ ਕਰਨ ਆ, ਇਹ ਘਰ ਸਾਰਿਆਂ ਦਾ ਵਾ।
ਬਾਕੀ ਆਹ ਮਿਸਤਰੀਆਂ ਨੇ ਹਜੇ ਇੱਥੇ ਨਾ ਨੀਰੂ ਪਾਉਣਾ ਸੀ, ਨੀਰੂ ਤਾਂ ਨਹੀਂ ਪਾਇਆ ਕਿ ਦੋ ਤਿੰਨ ਦਿਨ ਹੋ ਗਏ ਬਾਰਿਸ਼ ਬੜੀ ਹੋਈ ਜਾਣ ਡਈ ਸੀ, ਉਹਦੇ ਕਰਕੇ ਨੀਰੂ ਨਹੀਂ ਪਿਆ। ਆਹ ਸਾਡੀ ਆ ਗਈ ਗੈਰੇਜ ਤੇ ਇੱਧਰ ਮੈਂ ਪੌਦੇ ਲਾਏ ਆ ਲਾਈਨ 'ਚ ਤੇ ਇੱਧਰ ਦੀ ਸਾਡੀਆਂ ਉੱਪਰ ਪੌੜੀਆਂ ਜਾਂਦੀਆਂ ਨੇ। ਬਾਕੀ ਤੁਸੀਂ ਸਾਰੇ ਜਾਣੇ ਦੱਸਿਓ ਵੀ ਮੇਰੀ ਪਾਰਕ ਤੁਹਾਨੂੰ ਕਿੱਦਾਂ ਦੀ ਲੱਗੀ,
ਕਿਉਂਕਿ ਇਹ ਸਾਰੀ ਜਿਹੜੀ ਮਿਹਨਤ ਹੁੰਦੀ ਆ ਪੌਦਿਆਂ ਦੀ ਦੇਖ ਰੇਖ ਇਹ ਸਾਡੀ ਗੁਰਲੀਨ ਹੀ ਕਰਦੀ ਆ ਤੇ ਜਾਂ ਵਿੱਚ ਵਾਰ ਡੈਡੀ ਥੋੜ੍ਹਾ ਬਹੁਤਾ ਕਰਦੇ ਆ।
ਹਾਂਜੀ
ਨਾ ਤੇ ਕਦੇ ਮੰਮੀ ਕਦੋਂ ਵੈਸੇ ਨਹੀਂ ਹੁੰਦਾ, ਕਿਉਂਕਿ ਮੰਮੀ ਗੋਡਿਆਂ ਦੀ ਪ੍ਰੋਬਲਮ ਆ ਤੇ ਮੈਂ ਜਿਹੜਾ ਵਾ ਥੋੜ੍ਹਾ ਇਹ ਚੀਜ਼ ਤੋਂ ਅਣਗਹਿਲੀ ਕਰਦਾ ਵਾਂ।
ਹਾਂਜੀ। ਤੇ ਬਾਕੀ ਇਹ ਆ ਵੀ ਮੈਂ ਕਹਿਣ ਡਈ ਆ ਗ੍ਰੀਨ ਲਿਆ ਕੇ ਵਿਛਾਇਆ ਵਾ, ਤੇ ਉਦੋਂ ਥੋੜਾ ਜਿਹਾ ਘੱਟ ਆਇਆ ਤੇ ਕਹਿਣ ਡੇ ਵੀ ਇੱਥੇ ਵੀ ਲਿਆ ਕੇ ਥੋੜਾ ਜਿਹਾ ਇਦਾਂ ਫਰੰਟ ਤੇ ਵਿਛਾ ਦਾਂਗੇ, ਫਿਰ ਵਧੀਆ ਲੱਗੇਗੀ, ਜ਼ਿਆਦਾ ਲੁੱਕ ਆਏਗੀ ਇਹਦੀ। ਤੇ ਚਲੋ ਤੁਹਾਨੂੰ ਆਪਾਂ ਪਹਿਲਾਂ ਵਿਖਾਉਂਦੇ ਆ ਆਪਣਾ ਡਰਾਇੰਗ ਰੂਮ। ਸਾਡੀ ਕੋਠੀ ਨੂੰ ਜਾਂਦੇ ਆ ਦੋ ਦਰਵਾਜ਼ੇ, ਇੱਕ ਜਾਂਦਾ ਵਾ ਉੱਪਰਲੀ ਸਾਈਡ ਥਾਣੀ, ਉਧਰ ਦੀ ਆ ਸਾਡੀ ਲੋਬੀ ਤੇ ਇੱਧਰ ਦਾ ਹੈ ਡਰਾਇੰਗ ਰੂਮ। ਤਾਂ ਆਜੋ ਤੁਹਾਨੂੰ ਅਸੀਂ ਪਹਿਲਾਂ ਵਿਖਾਉਂਦੇ ਆ ਆਪਣਾ ਡਰਾਇੰਗ ਰੂਮ। ਦਿਖਾਓ ਜੀ। ਆਹ ਸਾਡੇ ਆਪਾਂ ਡਾਏ ਆ ਸੋਫੇ ਤੇ ਉਹ ਫੋਟੋ ਸਟੈਂਡ ਆ ਤੇ ਬਾਕੀ ਉਹ ਸਾਰੀਆਂ ਫੋਟੋਆਂ ਲੱਗੀਆਂ ਨੇ।
ਤੇ ਪਹਿਲਾਂ ਗੁਰਲੀਨ ਨੇ ਇੱਕ ਚੀਜ਼ ਦੱਸੀ ਨਹੀਂ ਆ, ਇਹ ਆਂਦੇ ਸੀ ਵੀ ਟਾਈਲ ਥੱਲੇ ਥੱਲੇ ਲਵਾਉਣੀ ਆ, ਵੀ ਫਰਸ਼ ਤੇ ਲਵਾਈਏ ਬਾਕੀ ਰਹਿਣ ਦੀਏ। ਪਰ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਸਾਈਡਾਂ ਤੇ ਵੀ ਪੰਜ ਪੰਜ ਫੁੱਟ ਹੋਣੀ ਹੈ ਨਾ ਗੁਰਲੀਨ, ਪੰਜ ਪੰਜ ਛੇ ਛੇ ਫੁੱਟ,
ਹਾਂਜੀ, ਪੰਜ ਪੰਜ ਫੁੱਟ ਜਿਹੜੀ ਸਾਈਡਾਂ ਤੇ ਆਪਾਂ ਟਾਇਲ ਲਾਈ
ਉਹ ਤਦ ਲਵਾਤੀ। ਫਿਰ ਇਹਦੇ ਨਾਲ ਇਹ ਆ ਵੀ ਸਲਾਬ ਵਗੈਰਾ ਨਹੀਂ ਆਉਂਦੀ ਟਾਈਲ ਨਾਲ।
ਉਹਦਾ ਸਾਡੀ ਸਲਾਬ ਹੈ ਨਹੀਂ ਆ,
ਹਾਂਜੀ ਹਾਂਜੀ
ਕਈਆਂ ਦੇ ਬਹੁਤ ਸਲਾਬ ਹੁੰਦੀ ਆ ਕਿਉਂਕਿ ਉੱਪਰ ਦੀ ਉੱਪਰ ਚੱਲ ਜਾਂਦੀ ਆ।
ਹਾਂਜੀ।
ਤੇ ਚਲੋ ਬਾਕੀ ਹੁਣ ਤੁਹਾਨੂੰ ਵਿਖਾਉਂਦੇ ਆ ਆਪਣੀ ਇਹੀ ਲੋਬੀ।
ਇੱਕ ਵਾਰ ਮੈਂ ਕਿਹਾ ਚਲੋ ਫੇਰ ਤੋਂ ਵਿਖਾ ਦਿੰਦੇ ਹਾਂ ਡਰਾਇੰਗ ਰੂਮ। ਆਹ ਸੀ ਸਾਡਾ ਛੋਟਾ ਜਿਹਾ ਡਰਾਇੰਗ ਰੂਮ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਡਰਾਇੰਗ ਰੂਮ ਕਿੱਦਾਂ ਦਾ ਲੱਗਾ। ਮੈਂ ਡਰਾਇੰਗ ਰੂਮ 'ਚ ਪਰਦੇ ਵੀ ਸੇਮ ਚਾੜ੍ਹੇ ਆ ਜਿੱਦਾਂ ਦੀ ਟਾਇਲ ਲੱਗੀ ਆ, ਅਤੇ ਫਿਰ ਸੋਫਿਆਂ ਦਾ ਵੀ ਨਾਲ ਹੀ ਮੈਚ ਕੀਤਾ ਕਲਰ।
ਹੁਣ ਅਸੀਂ ਦਿਖਾਉਂਦੇ ਆ ਆਪਣੀ ਲੋਬੀ।
ਆਪਣੀ ਲੋਬੀ।
ਲੋਬੀ ਇਹ ਆ ਸਾਡੀ ਲੋਬੀ ਤੇ ਨਾਲ ਹੀ ਲੋਬੀ ਪਹਿਲਾਂ ਤਾਂ ਇੱਧਰਲੇ ਪਾਸੇ ਸਾਡੀ ਫਰਿੱਜ ਪਈ ਆ।
ਫਰਿੱਜ ਦੇ ਨਾਲ ਹੀ ਐਲ ਸੀ ਡੀ ਆ, ਐਲ ਸੀ ਡੀ ਦੇ ਨਾਲ ਹੀ ਗੁਰਲੀਨ ਦਾ ਪ੍ਰੈਸ ਟੇਬਲ ਆ, ਜਿੱਥੇ ਕਿ ਸਾਡੇ ਕੱਪੜੇ ਪ੍ਰੈਸ ਹੁੰਦੇ ਆ। ਹਾਂ, ਤੇ ਨਾਲ ਹੀ ਆ ਸਟੋਰ ਰੂਮ ਆਪਣਾ ਵਿੱਚ।
ਹਾਂਜੀ।
ਇਸ ਤੋਂ ਬਾਅਦ
ਇਧਰੋਂ ਸਾਡਾ ਇੱਕ ਇਹ ਬੈੱਡਰੂਮ ਆ ਤੇ ਉਹ ਵਾਸ਼ਰੂਮ ਆ ਤੇ ਇੱਕ ਆ ਬੈੱਡਰੂਮ ਆ।
ਹਾਂ, ਇਹ
ਤੇ ਬਾਕੀ ਜਿਹੜੀ ਲੋਬੀ ਆ, ਇਹਦੇ ਵਿੱਚ ਸਾਡੀ ਵਾਸ਼ਿੰਗ ਮਸ਼ੀਨ ਆ ਸਾਈਡ ਪਈ ਆ ਤੇ ਅਸੀਂ ਇੱਥੇ ਬੈੱਡ ਡਾਏ ਹੋਏ ਆ। ਇਸ ਤੋਂ ਬਾਅਦ ਸਾਡੀ ਆ ਜਾਂਦੀ ਨਾਲੇ ਲੋਬੀ ਦੇ ਕਿਚਨ। ਇਹ ਸਾਡੀ ਕਿਚਨ ਆ। ਕਿਚਨ ਦਾ ਅਜੇ ਬੜਾ ਕੰਮ ਕਰਾਉਣ ਵਾਲਾ ਹੋਇਆ ਵਾ ਤੇ ਜਿੰਨਾ ਕੁ ਕਰਵਾਇਆ ਮੈਂ ਚਲੋ ਵਿਖਾ ਦਿੰਦੀ ਆ ਤੁਹਾਨੂੰ।
ਸਾਰਿਆਂ ਨੂੰ ਜਿੱਦਾਂ ਪਤਾ ਵਾ ਕਿ ਘਰਾਂ ਦੇ ਤੇ ਕੰਮ ਨਿਬੜਦੇ ਨਹੀਂ ਹੈਗੇ, ਕਦੀ ਕੋਈ ਚੀਜ਼ ਖਰਾਬ ਹੋ ਜਾਂਦੀ, ਕਦੀ ਕੋਈ ਚੀਜ਼ ਖਰਾਬ ਹੋ ਜਾਂਦੀ ਆ। ਚਲੋ ਵਾਹਿਗੁਰੂ ਜੀ ਜਦੋਂ ਪਹੁੰਚ ਪਾਵਾਂਗੇ ਤੇ ਫਿਰ ਅਸੀਂ ਰਸੋਈ ਵੀ ਕੰਪਲੀਟ ਕਰਾਂਗੇ।
ਹੁਣ ਤੁਹਾਨੂੰ ਅਸੀਂ ਵਿਖਾਉਂਦੇ ਆ ਆਪਣੇ ਬੈੱਡਰੂਮ। ਸਾਡੇ ਬੈੱਡਰੂਮ ਜਿਹੜੇ ਆ, ਦੋ ਬੈੱਡਰੂਮ ਆ। ਇਹ ਸਾਡਾ ਬੈੱਡਰੂਮ, ਜਿਹਦੇ ਵਿੱਚ ਆਪਾਂ ਬੈੱਡ ਤੇ ਇਧਰਲੀ ਸਾਈਡ ਆਪਾਂ ਇਧਰਲੀ ਸਾਈਡ ਲੰਬਾਰੀ ਆ ਤੇ ਇਧਰਲੀ ਸਾਈਡ
ਡਰੈਸਿੰਗ ਟੇਬਲ ਆ, ਜਿੱਥੇ ਗੁਰਲੀਨ ਤਿਆਰ ਹੁੰਦੀ ਆ ਤੇ ਮੈਂ ਵੀ ਹੋ ਜਾਂਦਾ। ਉੱਦਾਂ ਮੈਂ ਜ਼ਿਆਦਾਤਰ ਜਿਹੜਾ ਵਾ ਬਾਹਰ ਮਤਲਬ ਲੱਗਾ ਵਾ, ਉੱਥੇ ਪੱਗ ਵਗੈਰਾ ਬਾਹਰ ਹੀ ਬੰਨੀ ਦੀ ਆ, ਕਿਉਂਕਿ ਉੱਥੇ ਮਿਰਰ ਲੱਗਾ ਤੇ ਵਧੀਆ ਲੱਗਦਾ।
ਪੱਗ ਬੰਨ੍ਹਦੇ ਬਾਹਰ। ਹਾਂਜੀ ਹਾਂਜੀ।
Two three start.
ਇਹ ਬੈੱਡਰੂਮ ਆਪਾਂ ਪਹਿਲਾਂ ਨਹੀਂ ਤਿਆਰ ਕਰਵਾਏ, ਜਦੋਂ ਅੱਗੇ ਹੀ ਹੋਮ ਟੂਰ ਪਾਇਆ ਸੀ ਤੇ ਇਹ ਹੀ ਬਾਅਦ ਚ ਕਰਵਾਏ, ਦੋ ਕੁ ਮਹੀਨੇ ਬਾਅਦ ਚ ਕਰਵਾਏ ਹਨਾ।
ਇਹ ਮਤਲਬ ਕਿ ਉਹ ਪਹਿਲੇ ਹੋਮ ਟੂਰ ਜਦੋਂ ਕਰ- ਕਰਾਇਆ ਸੀ?
ਹਾਂਜੀ।
ਹਾਂਜੀ, ਜਦੋਂ ਪਹਿਲਾ ਹੋਮ ਟੂਰ ਕਰਾਇਆ ਸੀ ਉਦੋਂ ਬਾਕੀ ਕੋਠੀ ਦਾ ਹੋ ਗਿਆ ਸੀ ਕੰਮ, ਪਰ ਬੈੱਡਰੂਮ ਜਿਹੜੇ ਰਹਿੰਦੇ ਸੀ ਅਜੇ।
ਹਾਂਜੀ, ਤੇ ਕੋਠੀ ਨੂੰ ਪੇਂਟ ਕਰਵਾਏ ਨੂੰ ਇੰਨਾ ਟਾਈਮ ਨਹੀਂ ਹੋਇਆ, ਕਮ ਸੇ ਕਮ ਚਾਰ ਪੰਜ ਮਹੀਨੇ ਹੀ ਹੋਏ ਆ।
ਹਾਂਜੀ, ਲਗਭਗ ਇੰਨਾ ਕੁ ਟਾਈਮ ਹੀ ਹੋਇਆ ਜੀ।
ਹਾਂਜੀ, ਤੇ ਬਾਕੀ ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਣਾ ਦੂਜਾ ਬੈੱਡਰੂਮ। ਸਾਡੇ ਦੋਵੇਂ ਬੈੱਡਰੂਮਾਂ ਦੇ ਨਾਲ ਅਟੈਚ ਬਾਥਰੂਮ ਆ ਤੇ ਇੱਕ ਸਾਡਾ ਬਾਹਰ ਵੀ ਆ ਬਾਥਰੂਮ, ਜਿਹੜਾ ਤੁਹਾਨੂੰ ਪਹਿਲਾਂ ਵਿਖਾਇਆ ਗਿਆ ਸੀ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਦੂਜਾ ਰੂਮ।
ਇੱਧਰ ਵੀ ਬੈੱਡ ਡਾਏ ਹੋਏ ਆ, ਇੱਧਰ ਅਲਮਾਰੀ ਆ। ਤੇ ਇਹ ਇਹ ਆ ਸਾਡਾ ਦੂਜਾ ਬੈੱਡਰੂਮ।
ਦੂਜਾ ਬੈਡਰੂਮ ਆ ਤੇ ਉਹ ਹੀ ਸਾਹਮਣੇ ਬਾਬਾ ਜੀ ਵਾਸਤੇ ਬਣਾਇਆ ਸਥਾਨ ਤੇ ਵਿੱਚ ਗੁਟਕਾ ਸਾਹਿਬ ਨੇ।
ਬਣਾਇਆ ਗਿਆ
ਇਹ ਸਾਡੇ ਮੰਮੀ ਜੀ ਨੇ।
ਆ ਸਾਡੇ ਮੰਮੀ
ਮੰਮੀ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਤੇ ਇਹ ਡੈਡੀ ਨੇ।
ਤੇ ਇੱਧਰ ਸਾਡੇ ਡੈਡੀ ਆ ਤੇ ਇੱਧਰ ਸਾਡੇ ਅਲਮਾਰੀ ਹੈ ਇਹ ਰੂਮ 'ਚ, ਤੇ ਇੱਕ ਇੱਧਰ ਬੈੱਡ ਡਾਇਆ ਵਾ। ਉਧਰ ਸਾਡਾ ਇੱਕ ਕੰਪਿਊਟਰ ਰੈਕ।
ਚਲੋ ਹੁਣ ਚੱਲਦੇ ਹਾਂ ਅੱਗੇ, ਆ ਜਾਓ।
ਚਲੋ ਜੀ।
ਸਾਡੀ ਬੋਲੀ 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 ਬੋਲੀ। ਕੈਚ ਕੈਚ
ਸੈਂਡੋ ਵਾਲਾ ਵੇਖ ਲਓ।
ਇਹ ਆ ਜੀ ਸਾਡੀ ਸੈਂਡੀ, ਤੇ ਸੈਂਡੀ ਸਾਡੀ ਅੱਠਾਂ ਮਹੀਨੇ ਦੀ ਹੋ ਗਈ ਹੈ ਨਾ।
ਹਾਂਜੀ, ਹੱਥ 'ਚ ਨਹੀਂ ਆਉਂਦੀ ਤੁਹਾਡੇ ਦੋਵਾਂ ਦੇ।
ਸੈਂਡੀ ਸਾਡੀ ਅੱਠਾਂ ਮਹੀਨੇ ਦੀ ਹੋ ਗਈ ਤੇ ਉਦੋਂ ਜਦੋਂ ਆਪਾਂ ਲਿਆਂਦੀ ਉਦੋਂ ਇਹ ਬਾਈਆਂ ਦਿਨਾਂ ਦੀ ਸੀ,
ਬਸ ਬਸ।
ਹਾਂਜੀ।
ਤੇ ਜਦੋਂ ਵਨ ਜੀਰ ਦੀ ਹੋ ਜਾਏਗੀ ਨਾ, ਉਹਦਾ ਇਹ- ਇਹਦਾ ਛੋਟਾ ਜਿਹਾ ਕੇਕ ਕੱਟ ਕੇ ਤੇ ਬਰਥਡੇ ਮਨਾਵਾਂਗੇ, ਹਨਾ।
ਔਰ ਮਨ ਰੋਜ਼ ਨਾਲ ਤੇ ਇਦਾਂ ਲੜਦੀ ਜਿੱਦਾਂ ਬੱਚਿਆਂ ਨਾਲ ਲੜਦਾ ਨਹੀਂ ਕੋਈ।
ਓਏ ਸੈਂਡੀ,
ਸਾਡੀ
ਬਾਕੀ ਤੁਹਾਨੂੰ ਮੈਂ ਕਿਹਾ ਸੀ ਵੀ ਚਲੋ ਰਾਤ ਦਾ ਵੀ ਵਿਊ ਵਿਖਾ ਦਿੰਦੇ ਆ ਆਪਣੇ ਕੋਠੀ ਦਾ ਕੀ ਹੁੰਦਾ ਵਾ।
ਸਾਡੀ ਬੋਲੀ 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 ਗੋਇਆ।
ਸ-
ਬਣ ਗਿਆ ਵੀ ਸਰ।
ਵੇਖ ਵੇਖ ਐ ਹਨਾ ਦੇਣ ਦੀ ਕਿੱਦਾਂ ਬੋਲ ਰੋਜ਼ ਨੂੰ। ਰੋਜ਼ ਲੈ ਪੁੱਤ ਉਹਦੇ ਕੋਲ ਬੋਲ।
ਸੈਂਡੀ,
ਬੋਲੇ।
ਬੱਚਿਆਂ ਵਾਂਗੂ ਖੇਡਦੀ ਉਹ ਵੀ। ਓਏ ਓਏ ਓਏ,
ਓ ਸੈਂਡੋ, ਸੈਂਡੋ, ਚਲਾ ਆਪ ਚਲੋ।
ਕਿੱਡਾ ਬੀਬਾ ਬੱਚਾ ਹੈ ਵੇਖ ਲਓ।
ਕੀ ਗੱਲ, ਕਿੱਥੇ ਜਾਣਾ?
ਸ਼ੈਂਡੀ
ਕੀ ਗੱਲ?
ਪੁੱਤ ਰਹਿਣ ਦੇ ਪਾਪਾ ਨੂੰ। ਚੱਲ ਬੰਦ ਹੋਣ ਉਹਨੂੰ।
ਚੱਲ
ਸੈਂਡੀ ਹਾਈ ਓ ਓ ਓ।
ਸੈਂਡੀ, ਉਹ ਸੈਂਡੀ, ਉਹ ਰੋਜ਼
ਸ਼ੈਂਡੀ ਸ਼ੈਂਡੀ ਸ਼ੈਂਡੀ।
ਵੇ ਕੀ ਗੱਲ ਆ? ਕੀ ਗੱਲ ਆ? ਹੂੰ?
ਥੋੜਾ ਚਿਰ ਤੁਹਾਡੇ ਜਿੱਡੀ ਹੋ ਜਾਣਾ।
ਪਾਪਾ ਡਾਂਸ ਡਾਂਸ ਵੀ ਕਰਦੇ ਜੇ, ਦੋਵੇਂ ਹੱਥਾਂ ਤੋਂ ਇਧਰੋਂ ਫੜੋ ਇਹਨੂੰ, ਵੇਖਿਓ।
ਸਹੀ ਗੱਲ। ਸੈਂਡੋ, ਉਹ ਸੈਂਡੋ, ਚੱਲ ਸ਼ਾਬਾਸ਼। ਉਹ ਖੇਡ ਉਹਨਾਂ ਰੋਜ਼ ਨਾ ਖੇਡ। ਹੂੰ
ਖੇਡ ਲਿਆ ਹੁਣ ਬਸ ਤੇ।
ਆਵੇ ਕਰ ਲਈ, ਇਹਦਾ ਇਰਾਦਾ ਮੇਰੇ ਨਾਲ ਖੇਡੀ ਜਾਓ ਵਾ।
ਆਹੋ,
ਕਿੱਥੇ ਜਾਣਾ ਈ? ਹੂੰ? ਲੈ ਛੱਡ ਦਿਓ ਹੁਣ। ਚਲਾ ਚਲਾ,
ਚੱਲ ਬੰਦ ਹੋਣ ਉਹਨੂੰ।
ਚਲੋ।
ਬਸ ਬਸ।
ਸਿਰਫ ਮੈਨੂੰ ਇਹਦੇ ਕੋਲ ਡਰ ਲੱਗਦਾ, ਪਤਾ ਨਹੀਂ ਇਹ ਨਹੀਂ ਹਰ ਇੱਕ ਡੌਗੀ ਕੋ ਮੈਨੂੰ ਡਰ ਲੱਗਦਾ।
ਗੁਰਲੀਨ ਬੱਚਾ ਜੇ ਯਾਰ, ਬੱਚਿਆਂ ਵਾਂਗੂ ਹਰਕਤਾਂ ਕਰਦੀ ਹੈ। ਜਦੋਂ ਹੋ ਜਾਊਗੀ ਡੇਢ ਸਾਲ ਦੀ, ਆਪੇ ਨੇ ਬਿਲਕੁਲ ਠੀਕ ਹੋ ਜਾਣਾ।
ਹੂੰ। ਬਾਕੀ ਤੁਸੀਂ ਆਂਦੇ ਸੀ ਆਪਣਾ ਹੋਮ ਟੂਰ ਕਰਵਾਓ ਤੇ ਹੋਮ ਟੂਰ ਅਸੀਂ ਕਰਵਾਤਾ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਘਰ ਕਿੱਦਾਂ ਦਾ ਲੱਗਾ ਵਾ।
ਤੇ ਜਿੱਦਾਂ ਅੱਗੇ ਤੁਸੀਂ ਵਲੌਗਾਂ ਨੂੰ ਪਿਆਰ ਦਿੱਤਾ, ਇਦਾਂ ਹੀ ਵੱਧ ਤੋਂ ਵੱਧ ਦਿਓ ਤੇ ਵਧੀਆ ਵਧੀਆ ਕਮੈਂਟ ਕਰਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਬਾਕੀ ਮੈਂ ਇਹ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਜਿੱਦਾਂ ਅਸੀਂ ਮਤਲਬ ਨਾਟਕ ਇੱਕ ਦਿਨ ਛੱਡ ਕੇ ਇੱਕ ਦਿਨ ਪਾਉਂਦੇ ਆ, ਤੇ ਤੁਸੀਂ ਨਾ ਵੱਧ ਤੋਂ ਵੱਧ ਵੀਡੀਓ ਨੂੰ ਨਾ ਸਪੋਰਟ ਕਰੋ।
ਸਪੋਰਟ ਕਰੋ, ਕਿਉਂਕਿ ਨਵੀਂ ਸੀਰੀਜ਼ ਜਿਹੜੀ ਆਪਾਂ ਸ਼ੁਰੂ ਕੀਤੀ ਆ, ਉਹ ਬਹੁਤ ਹੀ ਟੀਮ ਨੇ ਵਧੀਆ ਵਰਕ ਉੱਤੇ ਕੀਤਾ ਵਾ ਤੇ ਤੁਹਾਡੇ ਸਹਿਯੋਗ ਨਾਲ ਤੁਸੀਂ ਵੇਖੋਗੇ ਜਾ ਕੇ ਤੇ ਤੁਹਾਨੂੰ ਪਤਾ ਲੱਗੇਗਾ ਵੀ ਬਹੁਤ ਜ਼ਿਆਦਾ ਉੱਤੇ ਮਿਹਨਤ ਕੀਤੀ ਆ ਸਾਰੇ ਕਰੈਕਟਰਾਂ ਨੇ।
ਹਾਂਜੀ, ਬਾਕੀ ਸਾਡਾ ਤੇ ਮਿਹਨਤ ਤਾਂ
ਤੇ ਨਵੀਂ ਸੀਰੀਜ਼ ਆਪਣੀ ਦਾ ਨਾਂ ਜਿਹੜਾ ਵਾ,
ਉਹਦਾ ਦੱਸ ਦਿਓ ਤੁਸੀਂ, ਨੂੰਹ ਨੂੰਹ ਨੂੰ ਧੀਆਂ ਕਿਉਂ ਨਹੀਂ ਮੰਨਦੇ।
ਹਾਂ, ਨੂੰਹ ਨੂੰ ਧੀ ਕਿਉਂ ਨਹੀਂ ਮੰਨਦੇ ਹੈਗੇ, ਤੇ ਬਹੁਤ ਹੀ ਪਰਿਵਾਰਕ ਸਟੋਰੀ ਆ, ਧੀਆਂ ਦੇ ਉੱਪਰ ਡਿਪੈਂਡ ਕਰਦੀ ਆ।
ਹਾਂਜੀ ਹਾਂਜੀ, ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਬੜਾ ਪਿਆਰ ਦੇਣ ਡਿਓ, ਪਰ ਅਸੀਂ ਆਨੇ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਕਰੋਗੇ, ਫਿਰ ਵੱਧ ਤੋਂ ਵੱਧ ਆਪਣੇ ਆਪ ਨੂੰ ਆਈਡੀਆ ਹੁੰਦੇ ਆ ਵੀ ਇਹਦੇ ਵਿੱਚ ਆ ਨਹੀਂ, ਇਹਦੇ ਵਿੱਚ ਆ ਕਰੀਏ।
ਹਾਂ, ਕਿਉਂਕਿ ਫਿਰ ਉਹ ਚੀਜ਼ ਨਾ ਹੋਰ ਮੋਟੀਵੇਟ ਕਰਦੀ ਹੈ ਜਦੋਂ ਤੁਸੀਂ ਸਪੋਰਟ ਕਰਦੇ ਜੇ ਤੇ ਮਿਹਨਤ ਕਰਨ ਨੂੰ ਹੋਰ ਵੀ ਜ਼ਿਆਦਾ ਉਤਸ਼ਾਹਿਤ ਹੋਈਦਾ ਵਾ।
ਹਾਂਜੀ
ਤੇ ਅੱਗੇ ਵੀ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਜੇ ਤੇ ਇਦਾਂ ਹੀ ਹੁਣ ਜਾ ਕੇ ਨਵੀਂ ਸੀਰੀਜ਼ ਨੂੰ ਵੇਖਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਵਲੌਗਾਂ ਨੂੰ ਜਿੱਦਾਂ ਪਿਆਰ ਦੇਣ ਦੇ ਜੇ, ਇਹ ਵਲੌਗ ਨੂੰ ਵੀ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ। ਤੇ ਤੁਸੀਂ ਇਹ ਵੀ ਸਾਰੇ ਦੱਸਿਓ ਕਮੈਂਟ 'ਚ ਵੀ ਅਗਲਾ ਵਲੌਗ ਤੁਸੀਂ ਕੀ ਵੇਖਣਾ ਚਾਹੁੰਦੇ ਜੇ, ਆਪਾਂ ਉਹੀ ਵਲੌਗ ਫਿਰ ਉਹਦੇ ਨਾਲ ਡਿਪੈਂਡ ਪਾ ਲਾਂਗੇ।
ਜੀ ਜੀ, ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਰ।
ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰੇ ਜਣੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, love gurleen ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ।